ਬਰਖਾਸਤ ਲੇਡੀ ਕਾਂਸਟੇਬਲ ਮਾਮਲੇ ਦੇ ਵਿੱਚ ਇੱਕ ਹੋਰ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸਦੀ ਹੈ ਕਿ ਬਠਿੰਡਾ ਵਿਜੀਲੈਂਸ ਦੇ ਵੱਲੋਂ ਬਰਖਾਸਤ ਅਮਨਦੀਪ ਕੌਰ ਨੂੰ ਬਠਿੰਡਾ ਦੀ ਕੋਰਟ ਨੰਬਰ 6 ਹਰੀਸ਼ ਕੁਮਾਰ ਜੱਸਾ ਦੇ ਸਾਹਮਣੇ ਪੇਸ਼ ਕੀਤਾ ਗਿਆ, ਜਿੱਥੇ ਕਿ ਅਮਨਦੀਪ ਕੌਰ ਦਾ 3 ਦਿਨਾਂ ਦਾ ਰਿਮਾਂਡ ਜਿਹੜਾ ਕਿ ਹਾਸਲ ਕੀਤਾ ਹੈ। ਦੱਸਦੀ ਹੈ ਕਿ 5 ਦਿਨਾਂ ਦੇ ਰਿਮਾਂਡ ਦੀ ਮੰਗ ਕੀਤੀ ਗਈ ਸੀ, ਪਰ ਜੱਜ ਸਾਹਿਬ ਨੇ ਸਿਰਫ 3 ਦਿਨਾਂ ਦਾ ਪੁਲਿਸ ਰਿਮਾਂਡ ਦਿੱਤਾ ਗਿਆ। ਤਾਂ ਦੱਸਦੀ ਹੈ ਕਿ ਇਸ ਨੂੰ ਲੈ ਕੇ ਇੱਕ ਹੋਰ ਖਬਰ ਜਿਹੜੀ ਕਿ ਸਾਹਮਣੇ ਆ ਰਹੀ ਹੈ ਕਿ ਅਫਸਾਨਾ ਖਾਨ ਦੇ ਨਾਲ ਕੋਈ ਸਬੰਧ ਸੀ, ਤਾਂ ਇਸ ਮਾਮਲੇ ਦੇ ਵਿੱਚ ਪੁਲਿਸ ਅਧਿਕਾਰੀ ਨੇ ਜਾਣਕਾਰੀ ਸਾਂਝੀ ਕੀਤੀ ਕਿ ਅਫਸਾਨਾ ਖਾਨ ਦੇ ਨਾਲ ਕੋਈ ਵੀ ਸਬੰਧ ਨਹੀਂ ਹੈ ਤੇ ਨਾ ਹੀ ਅਫਸਾਨਾ ਖਾਨ ਦੇ ਘਰੋਂ ਇਸ ਨੂੰ ਹਿਰਾਸਤ ਵਿੱਚ ਲਿਆ ਗਿਆ, ਸਗੋਂ ਅਫਸਾਨਾ ਖਾਨ ਦੀ ਭੈਣ ਦੇ ਘਰੋਂ ਇਸ ਨੂੰ ਹਿਰਾਸਤ ਵਿੱਚ ਲਿਆ ਗਿਆ ਸੀ। ਸਾਰੀ ਜਿਹੜੀ ਕਿ ਜਾਣਕਾਰੀ ਪੁਲਿਸ ਅਫਸਰ ਦੇ ਵੱਲੋਂ ਸਾਂਝੀ ਕੀਤੀ ਗਈ ਹੈ, ਆਓ ਸੁਣਦੇ ਹਾਂ।
ਅਸੀਂ ਇਹਦੇ 5 ਦਿਨ ਦਾ ਪੁਲਿਸ ਰਿਮਾਂਡ ਦੀ ਡਿਮਾਂਡ ਕੀਤੀ ਸੀਗੀ ਜੀ। ਸਾਨੂੰ 3 ਦਿਨ ਦਾ ਰਿਮਾਂਡ ਮਿਲਿਆ ਔਰ 29 ਤਰੀਕ ਨੂੰ 3 ਵਜੇ ਤੱਕ ਆਨਰੇਬਲ ਕੋਰਟ ਨੇ ਸਾਨੂੰ ਪੇਸ਼ ਕਰਨ ਦਾ ਹੁਕਮ ਦਿੱਤਾ ਜੀ।
ਕੋਈ ਹੁਣ ਤੱਕ ਪੁੱਛ ਕੇ ਕੋਈ ਸਾਹਮਣੇ ਆਇਆ ਸਰ?
ਪੁੱਛਗਿੱਛ ਦੇ ਵਿੱਚ ਇਹਦੇ ਜਿਹੜੇ ਅਕਾਊਂਟਸ ਨੇ, ਉਹਦੇ ਵੈਰੀਫਾਈ ਕਰ ਰਹੇ ਹਾਂ ਅਸੀਂ। ਡਾਕੂਮੈਂਟਰੀ ਸਾਰੀ ਹੈਗੀ ਹੈ। ਬਾਕੀ ਕਿਉਂਕਿ ਸਾਡਾ ਇਨਵੈਸਟੀਗੇਸ਼ਨ ਦਾ ਮੈਟਰ ਹੈ, ਇਹਦੇ ਵਿੱਚ ਅਸੀਂ ਬਹੁਤ ਹੀ ਜ਼ਿਆਦਾ ਡਿਸਕਲੋਜ਼ ਨਹੀਂ ਕਰ ਸਕਦੇ। Thank you.
Sir, 24 ਘੰਟੇ ਹੋ ਗਏ ਤੁਹਾਡੇ ਕੋਲੇ ਗ੍ਰਿਫਤਾਰ ਕੀਤਿਆਂ ਨੂੰ, ਹੁਣ ਤੱਕ ਗੱਲ ਸਾਹਮਣੇ ਆਈ ਹੋਵੇ?
ਨਹੀਂ, ਡਿਟੇਲ ਅਸੀਂ ਸਾਰੀ ਸ਼ੇਅਰ ਨਹੀਂ ਕਰ ਸਕਦੇ।
ਅਫਸਾਨਾ ਖਾਨ ਦਾ ਕੀ ਰੋਲ ਜੀ?
ਅਫਸਾਨਾ ਖਾਨ ਦਾ ਕੋਈ ਰੋਲ ਨਹੀਂ ਹੈਗਾ ਜੀ।
ਸਰ, ਉਹਦੇ ਘਰੇ ਅਰੈਸਟ ਕੀਤੀ?
ਉਹਦੇ ਘਰ ਦੇ ਨਹੀਂ, ਉਹਦੀ ਸਿਸਟਰ ਦੇ ਘਰੋਂ ਅਰੈਸਟ ਕੀਤਾ। ਉਹ ਗਲਤ ਮੀਡੀਆ ਦੇ ਵਿੱਚ ਗੱਲ
ਕਹਿੰਦੇ ਸਰ, ਉਹਦੀ ਪ੍ਰਾਪਰਟੀ ਵੀ ਬਣੀ ਹੋਈ ਹੈ ਇਸ ਤਰੀਕੇ ਦੇ ਨਾਲ।
ਹਾਂਜੀ।
ਅਫਸਾਨਾ ਖਾਨ ਦੀ ਪ੍ਰਾਪਰਟੀ ਵੀ ਇਸ ਤਰੀਕੇ ਦੇ ਨਾਲ ਹੋਏਗੀ ਜਾਂ?
ਬਿਲਕੁਲ ਗਲਤ ਹੈ, ਕਿਉਂਕਿ ਇਸ ਨਾਲ ਸਾਡਾ ਕੋਈ ਮੈਟਰ ਨਹੀਂ ਹੈਗਾ ਜੀ। ਮੀਡੀਆ ਵੱਲੋਂ ਜਿਹੜਾ ਗਲਤ, ਮਤਲਬ ਕਿਸੇ ਜਿਹੜਾ ਸੋਸ਼ਲ ਮੀਡੀਆ ਚੱਲ ਰਿਹਾ, ਗਲਤ ਆ ਉਹ। ਅਫਸਾਨਾ ਖਾਨ ਤੇ ਜਿਹੜੀ ਸਿਸਟਰ ਹੈਗੀ, ਉਹਦੇ ਘਰੋਂ ਇਹ ਰਾਉਂਡ ਅਪ ਹੋਈ ਆ। ਉਹਦੇ ਨਾਲ ਸਾਡਾ ਕੋਈ ਰਿਲੇਸ਼ਨ ਨਹੀਂ ਹੈਗਾ, ਸਿਰਫ ਉਹਦੇ ਘਰੋਂ ਰਾਉਂਡ ਅਪ।
ਸਰ, ਇੱਕ ਇਹਨਾਂ ਦੇ ਸਾਥੀ ਨੂੰ ਲੈ ਕੇ ਚਰਚਾ ਚੱਲ ਰਹੀ ਹੈ ਵੀ ਉਹਨਾਂ ਦੇ ਨਾਂ ਤੇ ਵੀ ਕੋਈ ਪ੍ਰਾਪਰਟੀ ਹੈ।
ਉਹ ਹਾਲੇ ਸਾਡਾ ਇਨਵੈਸਟੀਗੇਸ਼ਨ ਦਾ।
ਸਰ, ਸੰਪਰਕ ਦੇ ਜਿਹੜੇ ਲੋਕ ਸੀ, ਉਹਨਾਂ ਦੀ ਵੀ ਜਾਂਚ ਕੀਤੀ ਵਿਜੀਲੈਂਸ, ਉਹਨਾਂ ਦੇ ਨਾਲ ਕੋਈ ਪ੍ਰਾਪਰਟੀ?
ਡਿਊਰਿੰਗ ਇਨਵੈਸਟੀਗੇਸ਼ਨ ਦੇਖੋ।
ਇੱਕ ਗੁਰਮੀਤ ਕੌਰ ਨੇ ਕੱਲ੍ਹ ਬੋਲਿਆ ਕਿ ਆਡੀ ਗੱਡੀ ਉਹਦੀ ਤੇ ਇੱਕ ਇਨੋਵਾ ਤੇ ਇੱਕ ਐਕਟਿਵਾ, ਉਹ ਸ਼ਾਮਲ ਨਹੀਂ ਕੀਤਾ ਯਾਰ, ਕਾਰਨ ਕੀ ਹੈ ਉਹਦਾ?
ਹਾਲੇ ਬਹੁਤ ਇਨੀਸ਼ੀਅਲ ਸਟੇਜ ਹੈ ਇਨਵੈਸਟੀਗੇਸ਼ਨ ਦੀ ਜੀ, ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ।
ਹੁਣ ਤੱਕ 3 ਦਿਨ ਦਾ
ਖੈਰ, ਦੱਸ ਦਈਏ ਕਿ ਆਮਦਨ ਤੋਂ ਵੱਧ ਪ੍ਰਾਪਰਟੀ ਬਣਾਉਣ ਨੂੰ ਲੈ ਕੇ ਵਿਜੀਲੈਂਸ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ। ਅਮਨਦੀਪ ਕੌਰ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਹੁਣ ਜਿਹੜਾ ਕਿ ਅਮਨਦੀਪ ਕੌਰ ਦਾ ਰਿਮਾਂਡ ਹਾਸਲ ਕਰ ਲਿਆ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।